ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਵੱਲੋਂ ਆਪਣੇ ਸਾਥੀਆਂ ਸਮੇਤ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਲਈ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਵਿਖੇ ਪਹੁੰਚੇ। ਉਹਨਾਂ ਕਿਹਾ ਕਿ ਕਿਸਾਨਾਂ ਦਾ ਮੁੜ ਵਸੇਬਾ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਹਰ ਸੰਭਵ ਮਦਦ ਕੀਤੀ ਜਾਵੇਗੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜੀਆਂ ਵਾਲੀ ਦਾ ਵੀ ਅਗਵਾਈ ਹੇਠ ਵੱਖ-ਵੱਖ ਆਗੂਆਂ ਵੱਲੋਂ ਇਸ ਦੁੱਖ ਦੀ ਘੜੀ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਣ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
जी, सबसे पहले तो पंजाब के साथियों का बहुत शुक्रगुजार हैं हम कि उनके साथ हमने बहुत सीखा है, पहले से ही 2, 3, 5 सालों से हम साथ हैं। और आज हमने उनकी पीड़ा देखी सोशल मीडिया पे और नेट प्लेटफॉर्म पे, तो बहुत बुरे हालात हमको दिखाए नेट पे कि लोगों के पास पशुओं का चारा नहीं है, पशु बह के जा रहे हैं, दूसरे बॉर्डर पार कर गए और लोग छतों पे आसरा लिए हुए हैं, उनके पास बारिश आ जाए तो छत पे कुछ सर पे ढकने का कुछ नहीं है, छोटे बच्चों को कपड़े नहीं हैं, बहुत सारी चीज़ों, दवाइयाँ। तो मेवात से बहुत बड़ी मुहिम उठी, लोगों ने अपने घरों से जितना हो सकता था मस्जिदों में, गुरुद्वारों में सामान इकट्ठा किया, जिससे जो बन पड़ी सब कुछ उन्होंने। हालांकि मेवात में भी खुद में भी बाढ़ के हालात हैं, अगर वहाँ पे एक दो बरसात और तेज़ हो गई तो यही हालत वहाँ भी होने वाली, लेकिन फिर भी लोगों ने ये सोचा है कि जब तक हम ठीक हैं तब तक हम दूसरों के काम आएँ। पंजाब को हम अपना बड़ा भाई मानते हैं और हम मेवात से आए हैं और हमेशा हम साथ खड़े हैं, चाहे मुसीबत कैसी हो, सरकारें साथ दें या ना दें, हम आपसी सहयोग भाईचारे से सब मुसीबतों से निपटेंगे। हाँ बिल्कुल, हमसे जो हर संभव कोशिश होगी, हमारे बड़े बुजुर्ग हैं, हम इनके मार्गदर्शन में जैसी जैसी हमसे ज़रूरत हो, पूर्ति होगी, हम सब करेंगे और आपसी सहयोग से इस मुसीबत और आपदा से हम निकलेंगे।
ਅੱਜ ਜਿਹੜਾ ਹੜ੍ਹਾਂ ਦਾ ਸਾਡੇ ਗੁਰਦਾਸਪੁਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ। ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਜਿਹੜੇ ਬੱਦਲ ਫਟਣ ਕਰਕੇ ਬਾਰਿਸ਼ ਆਈ ਹੈ, ਉਹਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੂਬਾ ਕਮੇਟੀ ਵੱਲੋਂ ਸਾਡੇ ਸਾਥੀ ਜਿਹੜੇ ਦੂਜੇ ਸੂਬਿਆਂ ਚੋਂ ਆਏ ਆ, ਇਹ ਸਰਵੇ ਕਰਨ ਆਏ ਆ ਵੀ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਜਿਹੜੀ ਪ੍ਰਧਾਨ ਜੀ ਉਹਨਾਂ ਗੱਲ ਕਹੀ ਹੈ ਵੀ ਰਾਹਤ ਸਮੱਗਰੀ ਬਹੁਤ ਆ ਰਹੀ ਹੈ ਤੇ ਇਹ ਰਾਹਤ ਸਮੱਗਰੀ ਜਿਹੜੀ ਹੈ ਲੰਮਾ ਸਮਾਂ ਆਪਾਂ ਨੂੰ ਚਲਾਉਣੀ ਪੈਣੀ ਹੈ। ਤੇ ਆਪਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਭਰਾਓ, ਇਹ ਰਾਹਤ ਸਮੱਗਰੀ ਉੱਥੇ ਪਹੁੰਚਾਓ ਜਿੱਥੇ ਲੋੜ ਆ। ਤੇ ਇਹਨਾਂ ਦੀ ਮਦਦ ਆਪਾਂ ਨੂੰ ਕਣਕ ਬੀਜਣ ਤੱਕ, ਇਹਨਾਂ ਦੀਆਂ ਮਤਲਬ DAP, ਇਹਨਾਂ ਦੀ ਮਤਲਬ ਜਿਹੜਾ ਬੀਜ ਆ, ਹੋਰ ਆਪਣਾ ਨੂੰ ਜਿਹੜੀ ਆ ਉਹ ਹੈਲਪ ਕਰਨੀ ਪੈਣੀ ਹੈ।
ਘਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀ ਨੇ ਬਾਹਰ ਬੈਠੇ ਨੇ, ਜਿਹੜੇ ਪਰਿਵਾਰ ਜਿਨ੍ਹਾਂ ਦੇ ਅਜੇ ਤੱਕ ਘਰੇ ਉਹ ਗਏ ਨਹੀਂ, ਉਹਨਾਂ ਦੇ ਵਸੇਬੇ ਤੋਂ ਬਾਅਦ, ਉਹਨਾਂ ਦਾ ਪੱਕਾ ਟਿਕਾਣਾ ਬਣਨ ਤੋਂ ਬਾਅਦ ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਲੋੜਾਂ ਨੇ, ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਗਿਆ, ਘਰਾਂ ਦਾ ਨੁਕਸਾਨ ਕਿੰਨਾ ਹੋ ਗਿਆ, ਅਸੀਂ ਉਹਨਾਂ ਦੇ ਪਸ਼ੂਆਂ ਵਾਸਤੇ ਹਰੇ ਚਾਰੇ ਦਾ ਕੀ ਪ੍ਰਬੰਧ ਕਰੀਏ, ਦਾਣਿਆਂ ਦਾ ਪ੍ਰਬੰਧ ਕੀ ਕਰੀਏ, ਗਾਂਹ ਬਿਜਾਈ ਦਾ ਪ੍ਰਬੰਧ ਕੀ ਕੀ ਕਰੀਏ। ਜੇ ਹੜ੍ਹਾਂ ਦੀ ਮਾਰ ਕਰਕੇ ਮਿੱਟੀ ਜ਼ਮੀਨ ਖਰਾਬ ਹੋ ਗਈ, ਉਹਦੇ 'ਚ ਰੇਤਾ ਪੈ ਗਿਆ, ਉਹਨੂੰ ਪੱਧਰ ਕਰਨ ਵਾਸਤੇ ਕਿਹੜੀ ਮਦਦ ਦੀ ਲੋੜ ਹੈ, ਉਹ ਸਾਰੀਆਂ ਮਦਦ ਵਾਸਤੇ ਅਸੀਂ ਸਾਡੇ ਸਾਥੀ ਆਏ ਨੇ ਮੇਵਾਤ ਏਰੀਏ ਦੇ ਵਿੱਚੋਂ, ਜਿਹੜੇ ਕਿ ਕਹਿ ਰਹੇ ਨੇ ਵੀ ਸਾਡੇ ਏਰੀਏ ਦੇ ਵਿੱਚ ਲੋਕ ਜੰਨੀ ਘਰਾਂ ਦੀਆਂ ਟੂਮਾਂ ਲਾਹ ਕੇ ਦੇਣ ਨੂੰ ਤਿਆਰ ਨੇ। ਇੱਥੇ ਤੱਕ ਮਦਦ ਦੀ ਜਿਹੜੀ ਹਰਿਆਣੇ ਪੰਜਾਬ ਦੀ ਸਾਂਝ ਹੈ, ਰਾਜਸਥਾਨ ਦੀ ਸਾਂਝ ਹੈ, ਯੂਪੀ ਦੀ ਸਾਂਝ, ਉੱਤਰਾਖੰਡ ਦੇ ਵਿੱਚੋਂ ਵੀ ਸਾਥੀਆਂ ਨੇ ਅੱਜ ਆਉਣਾ ਸੀ, ਕੱਲ੍ਹ ਨੂੰ ਉਹ ਦੋ ਗੱਡੀਆਂ ਉੱਧਰੋਂ ਵੀ ਆ ਰਹੀਆਂ ਨੇ। ਤੇ ਅਸੀਂ ਇਹ ਵੱਡੀ ਪੱਧਰ 'ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਇਹ ਮੁਹਿੰਮ ਹੈ ਜਿਹੜੀ 1-1.5 ਮਹੀਨਾ ਇਹ ਸਾਨੂੰ ਮੁਹਿੰਮ ਲੈਣੀ ਪੈਣੀ ਹੈ। ਭਾਵੇਂ ਕੋਈ ਇਹ ਹੋ ਸਕਦਾ ਵੀ ਇਹ ਤਾਜ਼ੀ ਤਾਜ਼ੀ ਮਾਰ ਪਈ ਹੈ, ਕਿਸੇ ਨੇ ਲੰਗਰ ਪਾਣੀ ਲਿਆ, ਪਰ ਆਪਣੇ ਆਪਣੇ ਤੌਰ 'ਤੇ ਤਰੀਕਿਆਂ ਨਾਲ ਸਾਰੇ ਮਦਦ ਕਰ ਰਹੇ ਨੇ ਹੜ੍ਹ ਪੀੜਤ ਲੋਕਾਂ ਦੀ। ਤੇ ਪੰਜਾਬ ਦੀ ਵੀ ਏਡੀ ਵੱਡੀ ਮਾਰ ਨੂੰ ਪੂਰੇ ਗੁਆਂਢੀ ਉੱਤਰੀ ਭਾਰਤ ਦੇ ਸਾਰੇ ਸੂਬਿਆਂ ਨੇ ਜਿਹੋ ਜਿਹਾ ਹੁੰਗਾਰਾ ਦਿੱਤਾ, ਉਹ ਯੋਗਦਾਨ ਪਾਉਣ ਵਾਸਤੇ ਸਾਥੀ ਤੁਹਾਡੇ ਸਾਹਮਣੇ ਖੜ੍ਹੇ ਆ ਤੇ ਆਏ ਆ। ਤੇ ਅਸੀਂ ਇਹ 3 ਦਿਨ ਲਾਵਾਂਗੇ ਇਸ ਏਰੀਏ ਦੇ ਵਿੱਚ ਪੂਰਾ ਜਾਇਜ਼ਾ ਲੈ ਕੇ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਜਿਵੇਂ ਹਰੇ ਚਾਰੇ ਦੀ, ਤੂੜੀ ਦੀ ਬਹੁਤ ਲੋੜ ਹੈ, ਜਿਵੇਂ ਅਸੀਂ ਦੇਖ ਕੇ ਆਏ ਹਾਂ ਫਸਲਾਂ ਦੇ ਉੱਤੋਂ ਦੀ ਪਾਣੀ ਚੱਲਿਆ ਹੋਇਆ। ਤੇ ਬਾਕੀ ਸਾਥੀ ਸਾਡੇ ਇਹ ਸਥਾਨਕ ਸਾਥੀ ਨੇ ਅੰਮ੍ਰਿਤਸਰ ਵਾਲੇ ਤੇ ਗੁਰਦਾਸਪੁਰ ਵਾਲੇ, ਇਹਨਾਂ ਤੋਂ ਰਾਏ ਕਰਕੇ ਪੁੱਛਾਂਗੇ ਵੀ ਕਿਹੜਾ ਕਿਹੜੇ ਜ਼ਿਆਦਾ ਪਿੰਡ ਨੇ, ਕਿਹੜੇ ਪੀੜਤ ਵਾਲੇ ਇਹ ਜੀ, ਆਪਾਂ ਉੱਧਰ ਇੱਕ ਜਾ ਕੇ ਵੀ ਆਵਾਂਗੇ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਾਂਗੇ। ਮਾਈਨਿੰਗ ਨਾਲ ਕੋਈ ਮੀਂਹ ਨਹੀਂ ਪੈਂਦਾ ਜੀ, ਬਰਸਾਤ ਮਾਈਨਿੰਗ ਨਾਲ ਨਹੀਂ ਹੁੰਦੀ। ਤੇ ਦੂਜੀਆਂ ਗੱਲਾਂ ਤਾਂ ਕਦੇ ਮਤਲਬ ਕਿਹਾ ਨਹੀਂ ਸਰਕਾਰ ਨੇ ਵੀ ਤੁਸੀਂ ਇਹ ਹੜ੍ਹਾਂ ਦੇ ਪ੍ਰਬੰਧਨ ਨੂੰ ਰੋਕਣ ਵਾਸਤੇ ਤੁਸੀਂ ਗ੍ਰਾਂਟਾਂ ਦੇ ਪੈਸੇ ਲਾਉਣ ਤੇ ਕਦੇ ਆਪਦਾ ਜ਼ਿਕਰ ਨਹੀਂ ਕੀਤਾ। ਆਪਦੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਤੁਸੀਂ ਮਾਈਨਿੰਗ ਦਾ ਇੱਕ ਬਹਾਨਾ ਬਣਾ ਰਹੇ ਹੋ ਵੀ ਇੱਥੇ ਮਾਈਨਿੰਗ ਕਰਕੇ ਹੜ੍ਹ ਆ ਗਏ। ਦੇਖੋ, ਬਰਸਾਤ ਕੋਈ ਮਾਈਨਿੰਗ ਕਰਕੇ ਪੈਂਦੀ ਹੈ? ਮਾਈਨਿੰਗ ਤਾਂ ਕਿੰਨੇ ਚਿਰ ਦੀ ਹੋ ਰਹੀ ਹੈ, ਉਦੋਂ ਵੀ ਮਾਈਨਿੰਗ ਹੁੰਦੀ ਨੇ ਜਦੋਂ ਸੋਕਾ ਪੈਂਦਾ ਹੁੰਦਾ। ਇੱਥੇ ਹੜ੍ਹ ਆਏ ਨੇ, ਬਰਸਾਤਾਂ ਕਰਕੇ ਆਏ ਨੇ। ਤੁਹਾਡੇ ਡੈਮਾਂ ਦੇ ਵਿੱਚ ਪਾਣੀ ਸੰਭਾਲਣ ਦਾ ਪ੍ਰਬੰਧ ਕੀ ਹੈ? ਤੁਸੀਂ ਕੀ ਭਾਖੜਾ ਮੈਨੇਜਮੈਂਟ ਨੇ ਦੱਸੋ ਕੀ ਪ੍ਰਬੰਧ ਕੀਤਾ? ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ? ਉਹ ਵੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੇਂਦਰ ਨੇ ਆਪਦੇ ਅੰਡਰ ਲੈ ਰੱਖਿਆ ਉਹਨਾਂ ਨੂੰ। ਇਸ ਕਰਕੇ ਉਹ ਆਪਦੀ ਜ਼ਿੰਮੇਵਾਰੀ ਤੋਂ ਭੱਜਣ ਦੀ ਖਾਤਰ ਇੱਕ ਦੂਜੇ ਤੇ ਦੋਸ਼ ਮੜ੍ਹ ਰਹੇ ਨੇ ਤੇ ਉਹਦੇ ਕਾਰਨ ਕਰਕੇ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ ਨੇ। ਇਹ ਜਾਨੀ ਠੀਕ ਨਹੀਂ। ਬਿਲਕੁਲ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਜਦੋਂ ਪਹਿਲਾਂ ਇਹ ਪਤਾ ਲੱਗ ਗਿਆ ਤੁਹਾਨੂੰ, ਦੇਖੋ ਦੋਨੇ, ਇਹ ਨਹੀਂ ਵੀ ਇਕੱਲੀ ਸਰਕਾਰ ਕੇਂਦਰ ਜ਼ਿੰਮੇਵਾਰ ਹੈ, ਪੰਜਾਬ ਵਾਲੇ ਵੀ ਜ਼ਿੰਮੇਵਾਰ। ਜੇ ਤੁਸੀਂ ਹੁਣ ਹੜ੍ਹਾਂ ਦੀ ਸਫਾਈ, ਨਾਲਿਆਂ ਦੀ ਸਫਾਈ ਕੀਤੀ ਹੁੰਦੀ ਪਹਿਲਾਂ, ਇਹ ਆਪਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ, ਭਾਖੜਾ ਮੈਨੇਜਮੈਂਟ ਦਾ ਸੀ ਵਿੱਚੋਂ ਬਰਸਾਤਾਂ ਦਾ ਪਤਾ ਲੱਗ ਗਿਆ, ਕਨਸੇ ਹੋ ਗਈ ਤੁਹਾਨੂੰ ਵੀ ਬਰਸਾਤ ਜ਼ਿਆਦਾ ਹੋਣੀ ਹੈ, ਤੇ ਇਹ ਡੈਮਾਂ ਦੇ ਵਿੱਚ ਪਹਿਲਾਂ ਪਾਣੀ ਘਟਾ ਲੈਂਦੇ, ਨਹਿਰੀ ਪਾਣੀ ਵਾਸਤੇ ਨਹਿਰਾਂ 'ਚ ਛੱਡਦੇ ਜਿਨ੍ਹਾਂ ਨੂੰ ਲੋੜ ਸੀ ਪਾਣੀ ਦੀ। ਇਹ ਜੇ ਪਾਣੀ ਛੱਡਣਾ ਵੀ ਸੀਗਾ, ਹੌਲੀ ਹੌਲੀ ਕਰਕੇ ਛੱਡਿਆ ਜਾ ਸਕਦਾ ਸੀ, ਜਿਹੜਾ ਇੱਕਦਮ ਇੰਨਾ ਨੁਕਸਾਨ ਨਾ ਕਰਦਾ।
ਅਫਗਾਨਿਸਤਾਨ ਦੇ ਵਿੱਚ ਭੂਚਾਲ ਆਇਆ ਤੇ ਪ੍ਰਧਾਨ ਮੰਤਰੀ ਝੱਟ ਰਾਹਤ ਦਾ ਉਸ ਫੰਡ ਦਾ ਐਲਾਨ ਕਰਦਾ, ਲੇਕਿਨ ਪੰਜਾਬ ਨਾਲ ਮਤਰੇਈ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ?
ਮੂੰਹ ਵੀ ਨਹੀਂ ਖੋਲ੍ਹਿਆ, ਮਤਲਬ ਪ੍ਰਧਾਨ ਮੰਤਰੀ ਨੇ ਹੁਣ ਤੱਕ ਮੂੰਹ ਵੀ ਨਹੀਂ ਖੋਲ੍ਹਿਆ ਅਜੇ ਤੱਕ, ਮਤਲਬ ਕੌਮੀ ਆਫਤ ਨਹੀਂ ਐਲਾਨਿਆ।
ਕਿਉਂਕਿ ਇਹ ਅੱਜ ਮੰਨ ਸਕਦੇ ਹਾਂ ਵੀ ਇਕੱਲੇ ਪੰਜਾਬ ਦੇ ਵਿੱਚ ਨਹੀਂ ਨੁਕਸਾਨ ਹੋਇਆ, ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ ਤੇ ਉੱਤਰਾਖੰਡ ਦੇ ਵਿੱਚ ਵੀ ਨੁਕਸਾਨ ਹੋਇਆ, ਹੋਰ ਉੱਤਰੀ ਭਾਰਤ ਦੇ ਹੋਰ ਸੂਬਿਆਂ ਵਿੱਚ ਹੈ। ਹੁਣ ਫੌਰੀ ਤੌਰ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾ, ਤੇ ਇਹਨੂੰ ਕੌਮੀ ਆਫਤ ਕਿਉਂ ਨਹੀਂ ਐਲਾਨਦੇ? ਅਸੀਂ ਮੰਗ ਕਰ ਰਹੇ ਹਾਂ। ਕੱਲ ਅਸੀਂ ਸਾਰੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਪ੍ਰਧਾਨ ਮੰਤਰੀ ਨੂੰ ਵੀ ਭੇਜਿਆ ਮੰਗ ਪੱਤਰ, ਤੇ ਉਹਦੇ ਚ ਅਸੀਂ ਕਿਹਾ ਵੀ ਇਹਨੂੰ ਕੌਮੀ ਆਫਤ ਐਲਾਨੋ ਤੇ ਉਧਰੋਂ ਫੰਡ ਰਿਲੀਜ਼ ਕਰੋ ਇਹਨਾਂ ਨੂੰ।
ਤੁਹਾਡੇ ਜਥੇਬੰਦੀ ਦਾ ਫਿਰ ਕੀ ਸਟੈਂਡ ਰਹੇਗਾ, ਮੰਨ ਲਓ ਜੇ ਕੋਈ ਨਹੀਂ ਇਹੋ ਜਿਹੀ ਗੱਲਬਾਤ ਕਰਦਾ?
ਦੇਖੋ, ਜਥੇਬੰਦੀਆਂ ਦਾ ਜੀਵਨ ਜਿੱਥੋਂ ਤੱਕ ਸਾਡੀ ਜਥੇਬੰਦੀ ਦਾ ਘੇਰਾ ਜਿੰਨਾ ਕੁ ਅਸੀਂ ਸੋਚਦੇ ਹਾਂ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਤੂੜੀ ਇਕੱਠੀ ਕੀਤੀ ਹੈ। ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਡੀਆਂ ਭੋਂਗ ਵਾਲੀਆਂ ਟਰਾਲੀਆਂ ਨੇ, ਉਹ ਤੂੜੀ ਦੀਆਂ ਭਰ ਕੇ ਖੜਾ ਰੱਖੀਆਂ ਨੇ ਤੇ ਦਾਣੇ ਇਕੱਠੇ ਕੀਤੇ ਨੇ ਪਿੰਡਾਂ ਦੇ ਵਿੱਚੋਂ, ਫੰਡ ਵੀ ਇਕੱਠਾ ਹੋਇਆ। ਅੱਜ ਅਸੀਂ ਜਿੱਥੋਂ ਤੁਰੇ ਹਾਂ ਉਸ ਪਿੰਡ ਦੇ ਵਿੱਚ ਸਾਡੇ ਮੀਟਿੰਗ ਚੱਲ ਰਹੀ ਸੀ, ਵੱਡੀ ਮੀਟਿੰਗ ਕਰ ਰਹੀ ਸੀ ਮਹਿਲਾ ਪਿੰਡ ਪੈਂਦਾ ਸੰਗਰੂਰ ਦਾ, ਯਾਨੀ ਉਹ ਮੀਟਿੰਗ ਦੇ ਵਿੱਚ 2.5 ਲੱਖ ਰੁਪਇਆ ਇਕੱਠਾ ਹੋਇਆ। ਯਾਨੀ ਲੋਕ ਇਹ ਚਾਹੁੰਦੇ ਆ ਵੀ ਫੰਡ ਤਾਂ ਆਪਾਂ ਇਕੱਠਾ ਕਰਦੇ ਆ, ਮਦਦ ਤਾਂ ਇਕੱਠੀ ਕਰਦੇ ਆ, ਪਰ ਕੀ ਇਹ ਮਦਦ ਸਹੀ ਟਿਕਾਣੇ ਤੇ ਪਹੁੰਚੂਗੀ? ਸਾਡੇ ਵਾਸਤੇ ਇਹ ਸਮੱਸਿਆ ਬਣੀ ਖੜੀ ਹੈ ਵੀ ਜਿਹੜੇ ਤੇਲ ਤੇ ਪਿੰਡ ਨੇ, ਜਿਹੜੇ ਦੂਰ ਪਿੰਡ ਨੇ, ਜਿਵੇਂ ਹੁਣ ਇਹ ਏਰੀਆ ਅਸੀਂ ਦੇਖਿਆ ਵੀ ਤਰਨਤਾਰਨ ਤੋਂ ਸ਼ੁਰੂ ਹੋ ਜਾਂਦਾ ਪਹਾੜੀ ਏਰੀਆ, ਸਾਨੂੰ ਜਾਣੀ ਜਿਹੜਾ ਹਰੀਕੇ ਪੱਤਣ ਦਾ ਜਿਹੜਾ ਦਰਿਆ ਦੇਖ ਕੇ ਸਾਨੂੰ ਐ ਲੱਗਦਾ ਵੀ ਪਹਾੜ ਦੇ ਮਾਰੇ ਲੋਕ ਤਾਂ ਇੱਥੇ ਹੀ ਨੇ। ਜਿਹੜੇ ਹੁਣ ਬਾਹਰਲੇ ਸਾਥੀ ਆਉਂਦੇ ਨੇ, ਜਿਹੜੇ ਹੁਣ ਇਹ ਮੇਵਾਤ ਵਾਲੇ ਸਾਥੀ ਆਏ ਆ, ਇਹਨਾਂ ਨੂੰ ਤਾਂ ਐ ਲੱਗਦਾ ਸੀਗਾ ਵੀ ਇੱਧਰ ਕੋਈ ਹੜ੍ਹ ਦੀ ਮਾਰ ਹੀ ਨਹੀਂ, ਕਿਉਂਕਿ ਇੱਥੇ ਤੱਕ ਤਾਂ ਕੋਈ ਪਹੁੰਚਦਾ ਹੀ ਨਹੀਂ ਜਿੱਥੇ ਮਾਰ ਹੋਈ ਵੀ ਹੈ। ਹੁਣ ਇਦੋਂ ਐ ਜਿਹੜੇ ਬੈਲਟ ਜਿਹੜੀ ਹੈ ਸਾਡੀ, ਆਹ ਬੈਲਟ ਹੈ ਡੇਰਾ ਬਾਬਾ ਨਾਨਕ ਦੀ ਬੈਲਟ ਹੈ, ਗਾਹਾਂ ਅਜਨਾਲੇ ਦੀ ਬੈਲਟ ਹੈ, ਇਹ ਜ਼ਿਆਦਾ ਮਾਰ ਹੈ, ਮਾਰ ਹੇਠ ਆਇਆ ਹੋਇਆ ਏਰੀਆ। ਇੱਥੇ ਤੱਕ ਆਉਣ ਵਾਸਤੇ ਟਾਈਮ ਲੱਗਦਾ। ਜਿਹੜੀ ਰਾਹਤ ਆਉਣੀ ਹੈ, ਸਮੱਗਰੀ ਦੇਣੀ ਹੈ ਲੋਕਾਂ ਨੂੰ, ਪਿੰਡਾਂ 'ਚ ਬੈਠਿਆਂ ਨੂੰ, ਜਦੋਂ ਉਹਨਾਂ ਨੂੰ ਸੜਕਾਂ ਬਣ ਜਾਣਗੀਆਂ, ਰਾਹ ਖੁੱਲ ਜਾਣਗੇ, ਜਾਂ ਉਹਨਾਂ ਉਹ ਜਿਹੜੇ ਘਰ ਉੱਥੋਂ ਘਰ ਛੱਡ ਕੇ ਆਏ ਨੇ, ਜਦੋਂ ਉਹ ਘਰਾਂ 'ਚ ਜਾ ਵੜਨਗੇ, ਆਪਦਾ ਵਸੇਬਾ ਕਰਨਗੇ, ਬਹਿਣਗੇ, ਤਾਂ ਰਾਹਤ ਤਾਂ ਉਹਨਾਂ ਨੂੰ ਤਾਂ ਦੇਣ ਦਾ ਫਾਇਦਾ ਹੋਊ ਨਾ, ਜੇ ਉਹ ਆਪ ਨੂੰ ਘਰ ਰੱਖਣ ਦਾ ਟਿਕਾਣਾ ਹੋਊ ਉਹਨਾਂ ਕੋਲੇ, ਆਪਦੇ ਪਸ਼ੂਆਂ ਵਾਸਤੇ ਉਹ ਤੂੜੀ ਰੱਖਣ ਦਾ ਟਿਕਾਣਾ ਬਣੂ। ਅਜੇ ਤਾਂ ਬਹੁਤ ਸਾਰੇ ਘਰਾਂ 'ਚ ਨਹੀਂ ਪਰਤੇ, ਉਹਨਾਂ ਦੇ ਘਰਾਂ ਦੇ ਵਿੱਚੋਂ ਪਾਣੀ ਹੁਣ ਉਤਰਿਆ, ਹੁਣੇ ਦੇਖਿਆ ਮੈਂ ਇੱਕ ਦੋ ਦਿਨਾਂ ਦਾ ਹੀ ਪਾਣੀ ਉਤਰਿਆ। ਯਾਨੀ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਹੁਣ ਇਸ ਮੁਹਿੰਮ ਨੂੰ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਕਣਕ ਬੀਜਣ ਤੱਕ ਅਸੀਂ ਮੁਹਿੰਮ ਨੂੰ ਹੱਥ ਪਾਇਆ ਆਪਣੀ ਜਥੇਬੰਦੀ ਵੱਲੋਂ। ਇਹਦੇ ਵਿੱਚ ਹਰਿਆਣੇ ਵਾਲੀ ਜਥੇਬੰਦੀ ਵੀ ਸਾਡੀ ਨਾਲ ਹੀ ਹੈ, ਯੂਪੀ ਵਾਲੀ ਤੇ ਉੱਤਰਾਖੰਡ ਵਾਲੀ ਜਥੇਬੰਦੀ ਤੇ ਰਾਜਸਥਾਨ ਵਾਲੇ ਸਾਥੀ ਸਾਡੇ ਨਾਲ ਨੇ। ਮੇਵਾਤ ਦਾ ਸਾਰਾ ਏਰੀਆ ਸਾਡੇ ਇਸ ਮਦਦ ਦੇ ਵਿੱਚ ਆਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਥੀਆਂ ਦਾ, ਇਹ ਏਡੀ ਦੂਰੋਂ ਆਏ ਨੇ, ਕੱਲ ਦੇ ਰਾਤ ਦੇ ਚੱਲੇ ਹੋਏ ਆ। ਤੇ ਇਸ ਮਦਦ ਤੇ ਅਸੀਂ ਪੀੜ ਨੂੰ ਆਪਦੀ ਪੀੜ ਸਮਝਦੇ ਹੋਏ ਆਪਦੇ ਲੋਕਾਂ ਨਾਲ ਆਪਦੀ ਜ਼ਿੰਮੇਵਾਰੀ ਹੋਏ, ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ।